ਕੀ ਨਾਲ ਲੈ ਕੇ ਮੋਟਰਸਾਈਕਲ ਖਰਾਬ ਹੋਇਆ ਖੜਾ।
ਹੈਲੋ, ਹਾਂਜੀ ਰਾਜ ਜੀ, ਕੀ ਹਾਲ ਆ ਤੁਹਾਡੇ?
ਠੀਕ ਆ ਰਮਨ, ਵਧੀਆ। ਚੱਲਿਆ ਲੱਗਦਾ ਕਿਤੇ?
ਬਰਗਾੜੀ ਚੱਲੇ ਸੀ।
ਫਿਰ ਜਾਣਾ ਤਾਂ ਮੈਂ ਵੀ ਸੀ।
ਆ ਜਾਓ, ਨਾਲ ਹੀ ਚੱਲੋ ਮੇਰੇ।
ਮੇਰਾ ਨਾ ਮੋਟਰਸਾਈਕਲ ਖਰਾਬ ਹੋ ਗਿਆ, ਮੈਂ ਤਾਂ ਬਸ ਆਉਣ ਜਾਣ ਕਰਨਾ, ਕੇਸ ਦੀ ਦਸਤਾਰਾਂ ਦੇ ਪਰਨੇ ਲਿਆਉਣੇ ਆ।
ਅੱਛਾ। ਅੱਛਾ ਜੀ।
ਤੈਨੂੰ ਕਿੰਨਾ ਕੁ ਟਾਈਮ ਲੱਗੂ?
ਮੈਂ ਤਾਂ ਨਾਈ ਦੀ ਦੁਕਾਨ ਜਾਣਾ ਵਾਲ ਕਟਾਉਣ। ਨਵੀਂ ਨਵੀਂ ਦੁਕਾਨ ਨਹੀਂ ਖੁੱਲੀ ਜਿਹੜੀ?
ਵੀਰੇ ਨਾਈ ਨਾਈ ਦੀ ਦੁਕਾਨ ਤੇ ਯਾਰ? ਰਮਨ ਯਾਰ, ਗੁੱਸਾ ਨਾ ਕਰੀ, ਦਾੜੀ ਤਾਂ ਮੈਂ ਵੀ ਕਟਾਉਣਾ, ਪਰ ਮੈਂ ਪੋਹ ਦੇ ਮਹੀਨੇ ਨਾਈ ਦੀ ਦੁਕਾਨ ਦੇ ਵਿੱਚ ਨਹੀਂ ਵੜਦਾ।
ਹਾਂਜੀ। ਕਿਉਂ, ਉਹ 'ਚ ਕੀ ਹੁੰਦਾ ਇਹੋ ਜਿਹਾ?
ਯਾਰ ਹੁਣ ਵੀਰੇ ਤੈਨੂੰ ਪਤਾ ਨਹੀਂ ਕਿਹੜੇ ਦਿਨ ਚੱਲਦੇ ਆ?
ਕਿਹੜੇ ਦਿਨ ਚੱਲਦੇ ਆ ਬਈ?
ਵੀਰੇ ਹੁਣ ਸ਼ਹੀਦੀ ਦਿਹਾੜੇ ਚੱਲਦੇ ਆ।
ਓਹੋ ਬਈ, ਮੇਰੇ ਨਾ ਦਿਮਾਗ ਚੋਂ ਨਿਕਲ ਜਾਂਦੀ ਇਹ ਗੱਲ, ਉਹ ਤਾਂ ਮੈਨੂੰ ਯਾਦ ਸੀਗਾ, ਮੇਰੇ ਕਦੇ ਕਦੇ ਦਿਮਾਗ ਚੋਂ ਨਿਕਲ ਜਾਂਦੀ ਇਹ ਗੱਲ।
ਵੀਰੇ ਇਹਨਾਂ ਦਿਨਾਂ ਦੇ ਵਿੱਚ ਅੱਖਾਂ 'ਚੋਂ ਹੰਝੂ ਤਾਂ ਨਿਕਲ ਸਕਦੇ ਆ, ਪਰ ਆਪਣੇ ਦਿਮਾਗੋਂ ਸ਼ਹੀਦੀ ਦਿਹਾੜੇ ਨਹੀਂ। ਭਰਾਵਾ ਤੂੰ ਜਾ, ਤੇਰਾ ਮੇਰਾ ਸਾਥ ਨਹੀਂ ਬਣਨਾ।
ਉਹ ਬਈ ਮਾਫ ਕਰੋ ਯਾਰ, ਮੇਰਾ ਨਾ ਦਿਮਾਗ ਚੋਂ ਨਿਕਲ ਜਾਂਦੀ ਗੱਲ, ਪਰ ਮੈਂ ਨਾ ਹੁਣ ਵਾਲ ਕਟਾਉਣ ਨਹੀਂ ਜਾਣਾ, ਮੈਂ ਵੀ ਤੁਹਾਡੇ ਨਾਲ ਦਸਤਾਰਾਂ ਲੈਣ ਜਾ ਵੜੂੰਗਾ, ਨਾਲੇ ਹੌਲੀ ਹੌਲੀ ਮੈਂ ਕੇਸ ਰੱਖ ਲੂੰਗਾ। ਆ ਜਾਓ ਜੀ।
ਚੱਲ ਯਾਰ, ਧੰਨਵਾਦ ਵੀਰੇ ਤੇਰਾ। ਵੀਰੇ ਆਪਾਂ ਪੋਹ ਦਾ ਮਹੀਨਾ ਤਾਂ ਰੱਖ ਹੀ ਸਕਦੇ ਆ।
ਸਹੀ ਗੱਲ ਹੈ ਜੀ।
ਚੱਲ ਵੀਰੇ ਰਮਨ।
ਚਲੋ ਜੀ।
ਵਾਹਿਗੁਰੂ ਸ਼ੁਕਰ ਹੈ ਤੇਰਾ। ਵੀਰੇ ਆਹ ਮਹੀਨੇ ਨਾ ਆਪਾਂ ਨੂੰ ਜਾਣੀ ਵਾਲ ਨਹੀਂ ਘਟਾਉਣੇ ਚਾਹੀਦੇ, ਇੱਕ ਮਹੀਨਾ ਤਾਂ ਆਪਾਂ ਰੱਖ ਹੀ ਸਕਦੇ ਆ।
ਹਾਂ, ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ, ਸਹੀ ਗੱਲ ਆ, ਸਹਿਮਤ ਹਾਂ ਤੁਹਾਡੀ ਗੱਲ ਤੋਂ ਮੈਂ।